ਤਾਂ ਲਓ ਵੀ ਮਿੱਤਰੋ, ਹੋ ਗਿਆ ਆਪਣਾ ਦੂਜਾ ਦਿਨ start. ਤੇ ਅੱਜ ਆਪਾਂ ਕੀ ਕਰਨ ਲੱਗੇ ਚਾਚਾ?
ਥ੍ਰੈਸ਼ਰ ਪੁਲੀ ਪੱਟਣ ਲੱਗੇ ਆਂ।
ਥ੍ਰੈਸ਼ਰ ਦੀ ਪੁਲੀ ਪੱਟਣ ਲੱਗੇ ਆਂ ਬਈ ਮਿੱਤਰੋ। ਤੇ ਬਾਕੀ ਤੁਹਾਨੂੰ ਦਿਖਾਉਣੇ ਅੱਜ ਆਪਾਂ ਲੈ ਕੇ ਆਏ ਰਾਤੀ ਸਮਾਨ, ਉਹ ਵੀ ਤੇ ਆਉਣਾ ਮੈਂ। ਤੇ ਬਾਈ ਆਹ ਮਿੱਤਰੋ, ਆਪਾਂ ਲੈ ਕੇ ਆਏ ਆਂ ਸਮਾਨ ਰਾਤੀ, ਤੁਹਾਨੂੰ ਦੱਸਣਾ ਸੀ, ਦੱਸਿਆ ਨਹੀਂ। ਤੇ ਆਹ ਆਪਾਂ ਨੂੰ ਪੈ ਗਿਆ ਬਈ 70-80 ਹਜ਼ਾਰ ਦਾ ਸਮਾਨ। ਤੇ ਵੇਖ ਲਓ ਬਈ, ਹੁਣ ਲੱਗਾਂਗੇ ਰਿਪੇਅਰ ਨੂੰ, ਸਮਾਨ ਇੱਕ ਲੈ ਕੇ ਆਏ ਆਂ। ਤੇ ਬਾਕੀ ਥੋੜ੍ਹਾ ਜਿਹਾ ਪਿਆ ਬਾਹਰ ਵੀ, ਵੇਖ ਲਓ ਬਾਈ। ਆਹ ਲੈ ਕੇ ਆਇਆ ਕੱਲ੍ਹ ਪੈਪ ਰੈਂਚ, ਵੇਖੋ ਸਾਈਜ਼, ਨਿੱਕਾ ਜਿਹਾ, ਨਿੱਕਾ ਜਿਹਾ ਪੈਪ ਰੈਂਚ ਫੜੋ। ਆਹ ਵੇਖੋ ਬਾਈ, ਨਿੱਕਾ ਜਿਹਾ ਲੈ ਕੇ ਆਏ ਕੱਲ੍ਹ। ਤੇ ਹੁਣ ਖੋਲ੍ਹਣਾ ਆਪਾਂ ਸਿਸਟਮ ਆ। ਤੇ ਦੋ ਦਿਨਾਂ ਦਾ ਹੁਣ ਇਕੱਠੇ ਹੀ ਵਲੌਗ ਆਏਗਾ ਆਪਣਾ, ਤੁਹਾਨੂੰ ਦਿਖਾਉਣਾ ਹੀ। ਫਿਰ ਸਮਾਨ ਸਮੂਨ ਲੈਣ ਚਲੇ ਗਏ, ਟਾਈਮ ਲੱਗ ਗਿਆ। ਤੇ ਵੇਖ ਲਓ, ਸੀਪਾਂ ਵੀ ਉਹਨੇ ਖੋਲ੍ਹ ਕੇ ਰੱਖੀਆਂ ਵੀਆਂ। ਉਹ ਜਿਹੜਾ ਤੁਹਾਨੂੰ ਕਿਹਾ ਸੀ, ਚੈਨਾਂ ਵੀ ਸੱਟੀਆਂ ਵੀ। ਤੇ ਚਲੋ ਹੁਣ ਥੋੜ੍ਹਾ ਜਿਹਾ ਕਰ ਲਈਏ ਕੰਮ, ਦਿਖਾਉਣੇ ਆ ਤੁਹਾਨੂੰ ਫਿਰ। ਬਾਕੀ ਮੀਂਹ ਜਿਹਾ ਪੈ ਗਿਆ ਯਾਰ, ਗਲਤ ਜਿਹਾ ਹੋ ਗਿਆ।
ਆ ਜਾ ਵੇ ਮੰਗੂ, ਆ ਜਾ ਹੁਣ, ਹੌਲੇ ਹੌਲੇ ਆ ਜਾ ਹੁਣ।
ਪਿਛਾਂਹ ਨੂੰ।
ਇੱਥੋਂ ਤੱਕ ਆਉਣਾ ਹੀ ਹੁਣ ਤਾਂ, ਇਹ ਖੁੱਲ੍ਹਦਾ ਖੁੱਲ੍ਹਦਾ ਕੰਮ ਹੈ। ਹੁਣ ਸਪਰਿੰਗ ਦਾ ਕੰਮ ਹੈ, ਜਿਹਨੂੰ ਆਂਹਦਾ ਨਾ ਸਪਰਿੰਗ ਕਿਵੇਂ ਆਉਂਦਾ ਹੁੰਦਾ ਹੈ ਬਾਹਰ ਦੇ।
ਅੰਬੂ ਵਿੱਚ ਕਿੰਨੇ ਕੁ ਹੋ ਗਏ ਨੇ? ਵਾਹਵਾ ਖਾ ਗਈ ਤੇਰੀ।
ਕੀ ਜੀ?
ਮੁਰਗੀਆਂ।
ਤੂੰ ਜੇ 10 ਅੱਗੇ 8 ਭਜਾ ਗਿਆ। ਕੀਤੀ ਹੋਈ।
ਕੀਤੀ ਹੈ ਤੂੰ, ਮੈਂ ਤੇ ਖੋਲ ਲਿਆ। ਮੇਰੀ ਨਾ ਟੈਨਸ਼ਨ ਲੈ। ਫੀਡਰ ਪਹਿਲਾਂ ਲਾਹ ਹੈ ਨਾ, ਜਿਹੜੇ ਆਹ ਵਾਲੇ ਥੱਲੇ ਆਹ ਗੁਟਕੇ ਲੱਗ ਜਾਂਦੇ ਨੇ, ਇਹ ਰਾਡਾਂ ਚ ਪਾ ਕੇ। ਆਹ ਭਾਵੇਂ ਨਾ ਵੀ ਤਵਾ ਲੱਗ।
ਉਹਨਾਂ ਕੱਲੇ ਨੇ ਖੋਲ੍ਹਿਆ ਤੇ।
ਦਿੱਲੀ।
ਉੱਥੇ ਰਹਿ ਗਈ?
ਨਹੀਂ, ਨਹੀਂ, ਆਪੇ ਛੱਡੀ ਸੀ ਕੋਈ। ਹਾਂ। ਉਹ ਅੱਗ ਲਾ, ਇੰਨੀ ਭਾਰੀ ਕਿਹੜਾ ਚੱਕਿਆ ਤਾਂ ਅੱਗੇ ਮੈਂ ਟ੍ਰੇਨ ਬਈ ਪਰੇ ਨਾ।
ਆ ਪਈ ਜੀ, ਅੱਛਾ। ਲੱਭ ਤੇ। 10 ਵਜੇ ਕੀ ਲਾਉਂਦੇ ਪਏ?
ਆਪਣੇ ਕਿਆ ਬਾਰੇ ਮੈਂ ਆਣਾ।
ਲਿਆਓ, ਮੈਂ ਬਣਾਵਾਂ।
ਉਹ ਤਾਂ ਬਸ ਤਾਂ ਹੋ ਗਈ ਐ, ਪਲੇਟ ਕਈ ਆ ਬੈਕ ਨੂੰ ਮਾਰ ਦਿੰਦੀ ਜ਼ੋਰ ਨਾਲ।
ਲਓ ਵੀ ਮਿੱਤਰੋ, ਆਪਣਾ ਆਉਣ ਲੱਗਾ ਸਪਰਿੰਗ ਬਾਹਰ ਤੇ ਲਾ ਤਾ ਆਪਾਂ ਇਹਦੇ ਕਾਫੀ ਦਾ ਟਾਈਮ। ਵੇਖੋ ਬਈ ਚੱਲਦੇ।
ਚਾਹ ਪੀ ਲਓ ਚਾਹ।
ਚਲੋ ਵੀ ਪੀ ਲਓ ਚਾਹ। ਤੇ ਹਾਂਜੀ ਮਿੱਤਰੋ, ਹੁਣ ਆਪਾਂ ਫੀਡਰ ਲਾਹਣਾ ਇੱਥੇ ਤੇ ਕਰਨਾ ਆਪਾਂ ਥੋੜ੍ਹਾ ਜਿਹਾ ਹੋਰ ਕੰਮ ਇਹਦਾ, ਲੈ ਕੇ ਜਾਣੀ ਆਪਾਂ ਵੈਲਡਿੰਗ ਤੇ ਥੋੜ੍ਹੀ ਜਿਹੀ, ਤੇ ਦਿਖਾਵਾਂਗੇ ਤੁਹਾਨੂੰ ਉਹ ਵੀ। ਤੇ ਹੁਣ ਲਾਹੁਣਾ ਇੱਥੇ ਫੀਡਰ।